ਲੋ ਬਈ ਮਿੱਤਰੋ, ਲੇਹ ਲਦਾਖ ਵਿੱਚ ਸਾਨੂੰ ਵੀਰ ਮਿਲਿਆ, ਪੰਜਾਬੀ ਭਰਾ, ਕੈਲੇਫੋਰਨੀਆ ਤੋਂ ਗੱਡੀ ਦੇ ਵਿੱਚ ਆਇਆ ਬਈ। ਆ ਦਿਖਾਲਦੇ ਤੁਹਾਨੂੰ। ਲੋ ਬਈ, ਆਹ ਦੇਖੋ, ਬੱਤੀ ਦੇਸ਼ਾਂ ਵਿੱਚ ਭਰਾ ਘੁੰਮ ਚੁੱਕਿਆ ਆ ਤੇ ਆ ਦੇਖੋ, ਹਰੇਕ ਕੰਟਰੀ ਦੇ ਸਟਿੱਕਰ ਵੀ ਲੱਗੇ ਆ। ਤੇ ਇੱਧਰ ਆਪਣਾ ਟਿੱਬਿਆਂ ਵਾਲਾ ਰਾਜਾ ਸਿੱਧੂ ਮੂਸੇ ਵਾਲਾ ਭਰਾ ਦੀ ਵੇਖ ਲਓ ਫੋਟੋ ਸ਼ੌਂਕ ਨਾਲ ਲਾਈ ਆ। ਭਰਾ ਕਹਿੰਦਾ ਮੈਂ ਵੱਡਾ ਫੈਨ ਆ, ਭਰਾ YouTube ਵੀ ਚਲਾਉਂਦਾ। ਤੇ ਆ ਗੱਡੀ ਦਾ ਸਟੀਅਰਿੰਗ ਵੀ ਦੇਖ ਲਓ, ਆ ਮੇਰੇ ਵਾਲ ਦੇ ਪਾਸੇ ਹੀ ਆ। ਤੇ ਭਾਜੀ ਨਾਲ ਗੱਲਬਾਤ ਕਰਦੇ। ਭਾਜੀ, ਇਹ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਚੱਲਿਆਂ ਨੂੰ?
ਭਾਜੀ, ਪਹਿਲੇ ਹਫਤੇ ਅਗਸਤ ਦਾ ਤੁਰਿਆ ਹੋਇਆ, ਲਾਸਟ ਈਅਰ।
ਤੇ ਅੱਠ ਮਹੀਨੇ ਹੋ ਗਏ ਨਾ?
ਹਾਂਜੀ।
ਤੇ ਜਾਣਾ ਕਿੱਥੇ ਕਿੱਥੇ ਭਾਜੀ?
ਭਾਜੀ, ਹੁਣ ਆਲਮੋਸਟ ਬੱਤੀ ਕੰਟਰੀਆਂ ਕਰ ਲੀਆਂ ਤੇ ਹੁਣ ਲੇਹ ਲਦਾਖ ਤੋਂ ਲੈ ਕੇ ਕੰਨਿਆ ਕੁਮਾਰੀ ਜਾਵਾਂਗੇ।
ਤੇ ਭਾਜੀ, ਜਦੋਂ ਮਤਲਬ ਕੋਈ ਦਿੱਕਤ ਤਾਂ ਨਹੀਂ ਰਾਹ ਵਿੱਚ ਆਈ?
ਨਾ ਨਾ, ਕਿਹੜੀ ਦਿੱਕਤ, ਮੈਂ ਸਾਰਾ ਕੁਝ ਤੁਰ ਕੇ, ਮਤਲਬ ਸਾਰਾ ਕੁਝ ਕਰਾ ਕੇ ਤੁਰਿਆ ਸੀ ਉੱਥੋਂ ਅਮਰੀਕਾ ਤੋਂ, ਕੋਈ ਦਿੱਕਤ ਨਹੀਂ।
ਅੱਛਾ, ਤੇ ਭਾਜੀ
ਬਸ ਆਇਲ ਚੇਂਜ ਕੀਤੀ ਹੈ ਦੋ ਤਿੰਨ ਰਾਹ 'ਚ, that's it.
ਤੇ ਭਾਜੀ, ਤੁਹਾਨੂੰ ਜਦੋਂ ਤੁਸੀਂ ਬੱਤੀ ਮੁ- ਅ, ਕੰਟਰੀਆਂ ਘੁੰਮ ਲਈਆਂ, ਸਭ ਤੋਂ ਇੱਕ ਨੰਬਰ ਦੀ ਕੰਟਰੀ ਕਿਹੜੀ ਲੱਗੀ ਤੁਹਾਨੂੰ?
ਹਾਂ, ਆਪਣਾ ਮੁਲਕ ਆਪ- ਇੱਕ ਨੰਬਰ ਹੈ ਬਾਈ।
ਆ ਤੇਰੇ ਸਦਕੇ ਵੀਰ ਦੇ।
ਔਰ ਉਹਦੇ ਮੈਂ ਮੈਂ ਤਿੰਨ ਅ, ਮੁਲਕਾਂ ਨੂੰ ਕਹਿੰਦਾ ਬੈਸਟ ਜਿਹੜੇ ਰਹੇ ਆ, ਇੰਡੀਆ, ਪਾਕਿਸਤਾਨ, ਅਫਗਾਨਿਸਤਾਨ।
ਅੱਛਾ, ਮਤਲਬ ਘੁੰਮ ਕੇ ਤੁਹਾਨੂੰ ਇਹ ਵਧੀਆ ਲੱਗਿਆ?
ਹਾਂ ਹਾਂ, ਲੋਕੀ ਵੀ ਬਹੁਤ ਬਹੁਤ।
ਪੂਰੀ ਇੱਜ਼ਤ ਕੀਤੀ ਪਾਕਿਸਤਾਨੀਆਂ ਦੀ?
ਅਰੇ ਤੁਸੀਂ ਅ, ਉਹ ਮੈਂ ਦੱਸੂਗਾ ਨਹੀਂ, ਵਲੌਗ ਦੇਖੋ।
ਹਨਾ?
ਪਾਕਿਸਤਾਨ ਮੈਂ ਬਾਰਾਂ ਦਿਨ ਲਾ ਕੇ ਆਇਆ ਹੁਣ ਤੇ ਫਿਰ ਤੁਹਾਨੂੰ ਪਤਾ ਲੱਗੂਗਾ ਕਿੰਨੇ ਪਿਆਰ ਕਰਦੇ ਸਾਨੂੰ।
ਅੱਛਾ ਜੀ। ਭਾਈ, ਇੱਕ ਜੱਫੀ ਪਾ ਕੇ ਮਿਲ ਜਾ, ਸਾਡੇ ਚ ਪੋਜ਼ਿਟਿਵ ਐਨਰਜੀ ਆਵੇ। ਆ ਆ ਭਰਾਵਾਂ ਦਾ ਪਿਆਰ। ਭਰਾ ਅੰਮ੍ਰਿਤਸਰ ਤੋਂ ਆ ਪਿੱਛੋਂ ਤੇ ਕੈਲੀਫੋਰਨੀਆ ਤੋਂ ਗੱਡੀ ਦੇ ਵਿੱਚ ਆਇਆ ਆ ਭਰਾ।
ਝੰਡੇ ਗੱਡੇ ਆ।
ਦੇਖ ਲਓ, ਜਿਨ੍ਹਾਂ ਨੇ ਮਨ ਮਨ ਵਿੱਚ ਤੱਕ ਲਿਆ ਨਾ ਜਜ਼ਬੇ, ਉਹ ਦੇਖ ਲਓ ਵੀ ਸਾਹਮਣੇ ਦਿਸਣ ਡਏ ਆ। ਇਸ ਵੇਲੇ ਲੇਹ ਲਦਾਖ ਵਿੱਚ ਖੜੇ ਆ ਅਸੀਂ। ਭਾਈ ਸੁਣ ਰਿਹਾ ਤੈਨੂੰ ਯਾਰ।
ਮੂਹਰੇ ਵੀ ਕੈਮਰਾ ਲੱਗਾ।
ਹਾਂਜੀ, ਕੈਮਰਾ ਵਾ।
ਠੀਕ ਹੈ ਜੀ।
ਭਰਾ ਪੂਰੇ ਪ੍ਰਬੰਧ, ਪੱਕੇ ਪ੍ਰਬੰਧ ਕਰਕੇ ਆਇਆ ਭਰਾ।
ਕੱਲੇ ਕੱਲੇ ਆਏ, ਕੋਈ ਪ੍ਰੋਬਲਮ ਨਹੀਂ ਕੱਲੇ?
ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ
ਭਾਜੀ, ਸਭ ਤੋਂ ਮੇਨ ਚੀਜ਼ ਆ ਭਾਜੀ, ਭਾਜੀ ਮਾਝੇ ਦੇ ਭਾਊ ਆ, ਅੰਮ੍ਰਿਤਸਰ ਦੇ ਲਾਗੇ ਜੰਡਿਆਲੇ ਲਾਗੇ ਪਿੰਡ ਆ ਇਹਨਾਂ ਦਾ।
ਪੈਟਰੋਲ ਆਪਣਾ ਇੰਡੀਆ ਦਾ ਹੋ ਰਿਹਾ, ਉੱਥੇ ਦਾ ਹੋ ਰਿਹਾ।
ਕਿਹੜਾ ਪਿੰਡ ਹੈ? ਚੀਚਾ ਕੋਟ,
ਅਹ, ਤੀਰੇ ਕੋਟ
ਅੱਛਾ ਭਾਜੀ, ਅ, ਵਿਆਹ- ਵਿਆਹੇ ਆ ਕਿ ਕੁਆਰੇ ਆ?
ਧੀਰਾ ਕੋਟ।
ਹੈ। ਭਾਈ, ਜੇ ਕੱਲਾ ਫਿਰ ਰਿਹਾ ਤਾਂ ਹੁਣ ਤੁਸੀਂ ਸੋਚ ਲਓ, ਕਿਸੇ ਨੂੰ ਵਿਆਹ ਤੋਂ ਬਾਅਦ ਕਿਸੇ ਨੂੰ ਆਜ਼ਾਦੀ ਮਿਲਦੀ ਹੈ ਤਾਂ
ਮੈਂ ਕਿਹਾ ਨਹੀਂ ਨਹੀਂ ਤਾਂ ਭਾਬੀ ਨੇ ਕਹਿਣਾ ਸੀ ਸਾਨੂੰ ਵੀ ਲੈ ਕੇ ਜਾਓ। ਸਹੀ ਗੱਲ ਆ।
ਭਾਜੀ, ਸਿੱਧੂ ਮੂਸੇ ਵਾਲੇ ਦੇ ਬੜੇ ਤਗੜੇ ਫੈਨ ਆ।
ਆ ਆ ਭਰਾ ਦਾ ਬਈ ਆਨੰਦ ਵੱਜ ਗਿਆ।
ਬਹੁਤ ਤਕੜਾ ਯਾਰ, ਬਹੁਤ।
ਵੇਖ ਲਓ, ਉਤੋਂ ਗੱਡੀ ਦੇ ਵਿੱਚ ਆਇਆ ਭਰਾ, ਬੱਤੀ ਮੁਲਕ ਘੁੰਮਣੇ ਆ। ਆ ਗੱਡੀ ਦੇਖ ਲਓ, ਤੁਹਾਨੂੰ ਕਿਤੇ ਰਾਹ ਵਿੱਚ ਵੀ ਦਿਸੂਗੀ। ਆ ਦੇਖ ਲਓ, ਬੱਤੀ ਕੰਟਰੀਆਂ, ਪੰਜਾਹ ਸ਼ਹਿਰ, ਛੱਤੀ ਹਜ਼ਾਰ ਕਿਲੋਮੀਟਰ, ਨਵਤੇਜ ਡਡਵਾਲ। ਆ ਆ ਭਰਾ ਦੇਖੋ ਬਈ।
ਨਾ ਨਾ।